ਹਾਲੇਲੂਇਆ, ਹਾਲੇਲੂਇਆ। ਸਭ ਭੈਣ ਭਾਈਆਂ ਨੂੰ ਜੈ ਮਸੀਹ ਦੀ, ਰੱਬ ਦੇ ਦਾਸਾਂ ਨੂੰ ਜੈ ਮਸੀਹ ਦੀ। ਸੋ ਮੇਰਾ ਨਾਮ ਬਿੱਕਰ, ਪਿੰਡ ਮੇਰਾ ਮੰਝਾਂਵਾਲਾ। ਇਹ ਜੀਵਨ ਦੀ ਗਵਾਹੀ ਆ 16 ਤੇ 17 ਤਰੀਕ ਦੀ। ਅਸੀਂ ਜਾਂਦੇ ਸੀ ਰਾਜਸਥਾਨ ਦੇ ਵਿੱਚ, ਤੇ ਜਿਸ ਮੰਜ਼ਿਲ ਦੇ ਉੱਤੇ ਪਹੁੰਚਣਾ ਸੀ, ਉਸ ਮੰਜ਼ਿਲ ਤੋਂ 20-25 ਕਿਲੋਮੀਟਰ ਪਿੱਛੇ ਹੀ ਪਹਾੜੀ ਇਲਾਕਾ ਸੀ। ਉੱਥੇ ਗੱਡੀ ਚੱਲਦੀ ਚੱਲਦੀ ਜਿਹੜੀ ਆ ਰੇਸ ਚੁੱਕਣਾ ਜਿਹੜੀ ਬੰਦ ਹੋ ਗਈ ਤੇ 10 ਦੀ ਸਪੀਡ ਦੇ ਉੱਤੇ ਚੱਲੇ। ਤੇ ਅਸੀਂ ਬੜੇ ਪਰੇਸ਼ਾਨ ਵੀ ਇੱਥੇ ਜੇ ਜੰਗਲ ਦੇ ਵਿੱਚ ਗੱਡੀ ਰੁਕ ਗਈ, ਬੰਦ ਹੋ ਗਈ, ਤੇ ਨਾ ਇੱਥੇ ਕੋਈ ਮਕੈਨਿਕ ਮਿਲਣਾ ਵਾ ਤੇ ਨਾ ਕੋਈ ਆਸਰਾ ਮਿਲਣਾ। ਜੇ ਕਿਸੇ ਗੱਡੀ ਦੇ ਮਗਰ ਵੀ ਪਾਈ ਤੇ ਪਹਾੜੀ ਇਲਾਕਾ ਤੇ ਕਿਸੇ ਨੇ ਪਾਉਣੀ ਵੀ ਨਹੀਂ ਹੈ ਤੇ ਨਾ ਹੀ ਸਾਡੇ ਕੋਲ ਕੋਈ ਟੋਚਨ ਆ। ਫਿਰ ਅਸੀਂ ਰੱਬ ਦੇ ਦਾਸ ਪਾਸਟਰ ਫਰਾਂਸਿਸ ਮਸੀਹ ਦੇ ਕੋਲੋਂ ਪ੍ਰਾਰਥਨਾ ਕਰਾਈ ਤੇ ਇਹਨਾਂ ਨੇ ਕਿਹਾ, ਹੁਣੇ ਹੀ ਗੱਡੀ ਠੀਕ ਹੋ ਗਈ। ਸੱਚਮੁੱਚ ਜਦੋਂ ਇੰਨੀ ਗੱਲ ਕਹੀ ਤੇ ਉਸੇ ਵੇਲੇ ਗੱਡੀ ਰੇਸ ਚੁੱਕਣ ਲੱਗ ਪਈ, ਕਿਉਂਕਿ ਪਰਮੇਸ਼ਵਰ ਇਨਸਾਨ ਦੇ ਪਾਰਟ ਨੂੰ ਵੀ ਜਾਣਦਾ ਵਾ ਤੇ ਨਾਲ ਨਾਲ ਹਰ ਇੱਕ ਮਸ਼ੀਨਰੀ ਨੂੰ ਵੀ ਜਾਣਦਾ ਵੀ ਇਹਦੀ ਪ੍ਰੋਬਲਮ ਕਿੱਥੇ ਆ। ਇਸੇ ਤਰ੍ਹਾਂ ਜਦ ਅਸੀਂ 17 ਤਰੀਕ ਦੇ ਉੱਤੇ ਉਧਰੋਂ ਵਾਪਸ ਆਏ ਤੇ ਅਜੇ ਦਿੱਲੀ ਕ੍ਰੋਸ ਕੀਤਾ ਤੇ ਫਿਰ ਗੱਡੀ ਜਿਹੜੀ ਆ ਕੰਮ ਕਰਨਾ ਛੱਡ ਗਈ, 10 ਦੀ ਸਪੀਡ ਦੇ ਉੱਤੇ ਚੱਲੇ। ਅਸੀਂ ਇਸੇ ਤਰ੍ਹਾਂ ਹੀ ਰੱਬ ਦੇ ਦਾਸਾਂ ਦੇ ਕੋਲੋਂ ਫੇਰ ਪ੍ਰਾਰਥਨਾ ਕਰਾਈ ਤੇ ਜਦੋਂ ਪ੍ਰਾਰਥਨਾ ਕਰਾਈ ਤੇ ਉਸੇ ਵੇਲੇ ਗੱਡੀ ਫੇਰ ਠੀਕ ਹੋ ਗਈ, ਫੇਰ ਆਪਣੀ ਰਫ਼ਤਾਰ ਦੇ ਉੱਤੇ ਚੱਲਣ ਲੱਗ ਪਈ। ਇਸ ਲਈ ਅਸੀਂ ਪਰਮੇਸ਼ਰ ਦਾ ਤੇ ਪਰਮੇਸ਼ਰ ਦਾਸਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਇਹੀ ਮੇਰੇ ਜੀਵਨ ਦੀ ਗਵਾਹੀ। ਸਭ ਭੈਣ ਭਾਈਆਂ ਨੂੰ ਜੈ ਮਸੀਹ।